ਇਨਸਾਫ ਵਾਸਤੇ ਸਾਨੂੰ ਥੱਲੇ ਆਉਣਾ ਪੈ ਰਿਹਾ। ਦੇਖੋ, ਮੈਂ ਬਠਿੰਡੇ ਤੋਂ ਪੰਜ ਇੱਥੇ ਆਈ ਹਾਂ ਲੁਧਿਆਣੇ, ਦੇਖੋ ਸਾਡੀ ਕੀ ਹਾਲਤ ਹੋ ਗਈ ਹੈ। ਇੱਕ ਵਿਧਵਾ ਜੋ ਸੜਕਾਂ ਤੇ ਉਤਰਨਾ ਪੈ ਰਿਹਾ। ਮੈਂ ਤਾਂ ਪੂਰਾ ਰੋ ਕੇ ਵੀ ਨਹੀਂ ਦੇਖਿਆ। ਮੈਂ ਸਿਰਫ ਇਹ ਕਹਿੰਦੀ ਕਿ ਇਨਸਾਫ ਤਾਂ ਦਿਓ ਮੈਨੂੰ, ਜੋ ਜਿਨ੍ਹਾਂ ਨੇ ਗਲਤੀ ਕੀਤੀ ਹੈ। ਮੈਂ ਨਹੀਂ ਕਹਿੰਦੀ ਸਾਰੀ ਪੰਜਾਬ ਪੁਲਿਸ ਮਾੜੀ ਹੈ, ਬਟ ਜਿਨ੍ਹਾਂ ਨੇ ਕਤਲ ਕੀਤਾ ਉਹ ਤਾਂ ਮਾੜੇ ਆ ਨਾ ਲੋਕ, ਉਹਨਾਂ ਨੂੰ ਤਾਂ ਪਕੜੋ ਕਮ ਸੇ ਕਮ। ਤੇਈ ਦਿਨ ਹੋ ਗਏ ਸਾਨੂੰ ਰੋਲਦੇ ਨੂੰ, ਕੋਈ ਪੁਕਾਰ ਨਹੀਂ, ਕੋਈ ਤੁਸੀਂ। ਮੈਂ ਅਰਜ਼ੀਆਂ ਪਾ ਲੀਆਂ, ਅਪੀਲਾਂ ਕਰ ਲੀਆਂ, ਹੱਥ ਜੋੜ ਲਏ, ਧਰਨੇ ਲਾ ਲਏ, ਸਭ ਕੁਝ ਕਰ ਲਿਆ, ਪਰ ਕੋਈ ਸੁਣਵਾਈ ਨਹੀਂ। ਇਹ ਸਭ ਕੁਝ ਨਜ਼ਰਅੰਦਾਜ਼ ਕਰ ਰਹੇ ਆ। ਚੁੱਲ੍ਹਾ ਤਾਂ ਸਾਡਾ ਮੱਚ ਹੀ ਗਿਆ, ਸਾਡੇ ਘਰ ਦਾ ਦੀਪ ਤਾਂ ਚਲਾ ਗਿਆ ਨਾ, ਉਹ ਤਾਂ ਵਾਪਸ ਨਹੀਂ ਆ ਸਕਦਾ। ਕਮ ਸੇ ਕਮ ਅਸੀਂ ਇਨਸਾਫ ਤਾਂ ਮੰਗੀਏ। ਕਿ ਮੈਨੂੰ ਇਨਸਾਫ ਮੰਗਣ ਦਾ ਵੀ ਹੱਕ ਨਹੀਂ? ਇੱਕ ਪਤਨੀ ਖੜੀ ਹੈ, ਇੱਕ ਬੇਟੀ ਖੜੀ ਹੈ, ਇੱਕ ਮਾਂ ਖੜੀ ਹੈ, ਤੁਸੀਂ ਮੇਰੀ ਪੁਕਾਰ ਤਾਂ ਸੁਣੋ। ਮੈਂ ਤਾਂ ਰਿਕੁਐਸਟ ਹੀ ਕਰ ਰਹੀ ਹਾਂ, ਮੈਂ ਕਿਹੜਾ ਤੁਹਾਡੇ ਤੇ ਡੰਡੇ ਮਾਰ ਰਹੀ ਹਾਂ। ਮੈਂ ਪਿਆਰ ਨਾਲ, ਸ਼ਾਂਤੀ ਨਾਲ, ਅੰਦੋਲਨ ਵੀ ਤਾਂ ਸ਼ਾਂਤੀਮਈ ਹੀ ਹੈ। ਅਸੀਂ ਇੱਕ ਇਨਸਾਫ ਵੀ ਨਹੀਂ ਮੰਗ ਸਕਦੇ ਆਮ ਆਦਮੀ? ਜਿਸ ਟਾਈਮ ਵੋਟ ਪਾਈ ਹੈ ਉਦੋਂ ਤੁਸੀਂ ਕਹਿੰਦੇ ਸੀ ਅਸੀਂ ਸਭ ਕੁਝ ਪੂਰਾ ਕਰਾਂਗੇ, ਆਮ ਆਦਮੀ ਨੂੰ ਰੁਲਣਾ ਨਹੀਂ ਪਊਗਾ, ਇਸ ਘਰ ਦੀ ਕੋਈ ਵੀ ਬੇਟੀ ਰੋਊਗੀ ਨਹੀਂ। ਮੈਂ ਤਾਂ ਰੋ ਰਹੀ ਹਾਂ ਜੀ ਅੱਜ ਵੀ।
ਨਰਿੰਦਰਦੀਪ ਕਤਲ ਮਾਮਲੇ 'ਚ ਪਰਿਵਾਰ ਕਤਲ ਆਖ ਰਿਹਾ ਤਾਂ ਇਨਸਾਫ ਦੇ ਲਈ ਦਰ-ਦਰ ਭਟਕਣਾ ਪੈ ਰਿਹਾ। ਤੇਈ ਮਈ ਦੀ ਘਟਨਾ, ਹਾਲੇ ਤੱਕ ਪਰਿਵਾਰ ਕਹਿ ਰਿਹਾ ਕਤਲ ਆ, ਪੁਲਿਸ ਕਹਿ ਰਹੀ ਆ ਕਿ ਐਕਸੀਡੈਂਟ। ਹਾਲੇ ਤੱਕ ਪੁਲਿਸ ਇਹ ਨਹੀਂ ਸਾਬਤ ਕਰ ਰਹੀ ਕਿ ਉਹ ਐਕਸੀਡੈਂਟ ਕਿਵੇਂ ਆ। ਤਾਂ ਪਰਿਵਾਰ ਨੂੰ ਅੱਜ ਇਨਸਾਫ ਦੇ ਲਈ ਲੁਧਿਆਣਾ ਆਉਣਾ ਪੈ ਗਿਆ, ਕਿਉਂਕਿ ਲੁਧਿਆਣੇ ਕੇ ਜ਼ਿਮਨੀ ਚੋਣ ਆ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਸਰਕਾਰ ਚੋਣਾਂ ਬਹਾਨੇ ਹੀ ਸੁਣ ਲੇ, ਕਿਉਂਕਿ ਮਸ਼ਹੂਰ ਆ ਕਿ ਸ਼ਾਇਦ ਸਰਕਾਰ ਨੇ ਜੇ ਕੋਈ ਮੰਗ ਮੰਨਣੀ ਹੁੰਦੀ ਆ ਤਾਂ ਚੋਣਾਂ ਦੇ ਨੇੜੇ ਤੇੜੇ ਹੀ ਸਰਕਾਰ ਨੂੰ ਘੇਰਿਆ ਜਾ ਸਕਦਾ। ਪਰ ਤਰਾਸਦੀ ਇਹ ਆ, ਇੱਕ ਕਤਲ ਦਾ ਇਨਸਾਫ ਲੈਣ ਲਈ, ਉਹ ਕਤਲ ਆ ਜਾਂ ਐਕਸੀਡੈਂਟ ਆ, ਘੱਟੋ ਘੱਟ ਇਹ ਤਾਂ ਸਾਬਤ ਹੋ ਜੇ। ਪਰਿਵਾਰ ਪਹੁੰਚਿਆ, ਮੇਰੇ ਨਾਲ ਨਰਿੰਦਰਦੀਪ ਦੇ ਪਤਨੀ ਨੈਂਸੀ ਜੀ ਨੇ। ਨੈਂਸੀ ਜੀ, ਸਭ ਤੋਂ ਪਹਿਲਾਂ ਕਿ ਬਹੁਤ ਦੁਖਦਾਈ ਆ ਜਿਹੜਾ ਇਨਸਾਫ ਆ, ਸਾਡੀ ਸਿਕਿਉਰਿਟੀ ਹੁੰਦੀ ਆ ਸਾਡੀ ਸਰਕਾਰ ਦੀ ਸਾਨੂੰ ਸੋਸ਼ਲ ਸਿਕਿਉਰਿਟੀ ਦੇਣੀ, ਕਿ ਜਿਹੜਾ ਇਨਸਾਫ ਸਾਨੂੰ ਘਰੇ ਬੈਠਿਆਂ ਮਿਲਣ ਜਾਣਾ ਚਾਹੀਦਾ ਸੀ, ਉਹਦੇ ਲਈ ਸਾਨੂੰ ਸੜਕਾਂ ਤੇ ਆਉਣਾ ਪਿਆ।
ਤੁਹਾਡੇ ਸਾਹਮਣੇ ਖੜੇ ਹਾਂ ਜੀ, ਦੇਖੋ ਕਿਸ ਹਾਲਤ 'ਚ ਖੜੇ ਹਾਂ। ਅੱਜ ਤੇਈ ਦਿਨ ਹੋ ਗਏ ਮੌਤ ਹੋਏ ਨੂੰ, ਦਰ ਦਰ ਭਟਕ ਰਹੇ ਹਾਂ, ਕਦੇ ਡੀਸੀ ਆਫਿਸ, ਕਦੇ ਕਦੇ ਕਿੱਥੇ ਅਰਜੀ ਲਾਉਂਦੇ ਹਾਂ, ਕਦੇ ਕਿੱਥੇ ਅਪੀਲ ਕਰਦੇ ਹਾਂ, ਕਦੇ ਹੱਥ ਜੋੜਦੇ ਹਾਂ, ਕਦੇ ਪੈਰ ਫੜਦੇ ਹਾਂ, ਕੋਈ ਸੁਣਵਾਈ ਨਹੀਂ ਜੀ, ਕੋਈ ਸੁਣਵਾਈ ਨਹੀਂ।
ਤੇਈ ਦਿਨ ਹੋ ਗਏ, ਚਾਰ ਪੁਲਿਸ ਵਾਲੇ ਇਸ ਮਸਲੇ ਦੇ ਵਿੱਚ, ਕੇਸ ਦੇ ਵਿੱਚ ਨਾਮਜ਼ਦ ਨੇ, ਕੋਈ ਅਰੈਸਟ ਹੋਈ ਹਾਲੇ ਤੱਕ?
ਸਿੰਗਲ ਅਰੈਸਟ ਵੀ ਨਹੀਂ ਹੈ ਜੀ, ਸਿੰਗਲ ਅਰੈਸਟ ਵੀ ਨਹੀਂ ਹੈ, ਤੇ ਪਤਾ ਨਹੀਂ ਕਿਉਂ ਨਹੀਂ ਕਰ ਰਹੇ।
ਜੇ ਉੱਥੇ ਬੈਠੇ ਆ ਤੁਸੀਂ ਪ੍ਰਸ਼ਾਸਨ ਦੇ ਚੱਕਰ ਕੱਟ ਰਹੇ ਹੋ, ਤੁਹਾਨੂੰ ਲੱਗਦਾ ਕਿ ਇਹ ਸਰਕਾਰ ਇਸ ਵੇਲੇ ਜਿਹੜੀ ਬਿਲਕੁਲ ਬੋਲੀ ਹੋ ਚੁੱਕੀ ਆ, ਤੁਹਾਨੂੰ ਲੱਗਦਾ ਇਹ ਸਰਕਾਰ ਇੱਥੇ ਪਹੁੰਚ ਕੇ ਕੋਈ ਕੰਨ ਤੇ ਜੂੰ ਸਰਕੂਗੀ ਇਹਨਾਂ ਦੇ?
ਤਾਂ ਹੀ ਜੀ ਆਬਜੈਕਟਿਵ ਜੋ ਮੇਨ ਅਸੀਂ ਇੱਥੇ ਆਏ ਹਾਂ, ਰੀਜ਼ਨ ਹੈ ਕਿ ਰੋਸ ਮਾਰਚ ਮਾਰਚ ਆਪਣੀ ਅਸੀਂ ਦਿਖਾਉਣਾ ਚਾਹੁੰਦੇ ਹਾਂ। ਮੈਂ ਇੱਕ ਆਮ ਆਦਮੀ ਨੂੰ ਉਜਾਗਰ ਕਰਨਾ ਚਾਹੁੰਦੀ ਹਾਂ ਲੁਧਿਆਣੇ ਦੇ ਨੂੰ ਕਿ ਦੇਖੋ ਜੀ, ਅੱਜ ਮੇਰੇ ਨਾਲ ਆਹ ਚੀਜ਼ ਹੋ ਸਕਦੀ ਹੈ, ਇੱਕ ਟੀਚਰ ਨਾਲ ਜੇ ਇੱਦਾਂ ਦਾ ਕੁਝ ਹੋ ਸਕਦਾ ਤਾਂ ਉਹ ਦਿਨ ਦੂਰ ਨਹੀਂ, ਇਹ ਕਿਸੇ ਦੇ ਘਰ ਤੱਕ ਵੀ ਦਸਤਕ ਜਾ ਸਕਦੀ ਹੈ। ਤਾਂ
ਜੀ, ਅਸਲ ਦੇ ਵਿੱਚ ਪੋਸਟਮਾਰਟਮ ਰਿਪੋਰਟ ਆਈ, ਉਹ ਤੋਂ ਪਤਾ ਲੱਗਿਆ ਕਿ ਕੀ ਸੱਟਾਂ ਨੇ, ਉਹ ਸੱਟਾਂ ਦਾ ਕਾਰਨ ਕੀ ਆ। ਉਹ ਰਿਪੋਰਟ, ਫਾਈਨਲ ਰਿਪੋਰਟ ਹਾਲੇ ਆਉਣੀ ਬਾਕੀ ਆ, ਉਹਦੇ ਵਿੱਚ ਮੌਤ ਦੇ ਕਾਰਨ ਹੋਣਗੇ। ਉਹ ਰਿਪੋਰਟ ਨੂੰ ਹਾਲੇ ਕਿੰਨਾ ਸਮਾਂ ਬਾਕੀ ਹੈ?
ਵਿਸਰਾ ਰਿਪੋਰਟ ਦੇਖੋ ਜੀ ਟਾਈਮ ਲੈਂਦੀ ਹੈ, ਬਟ ਜਿਹੜੀ ਆ ਚੁੱਕੀ ਹੈ ਪੋਸਟਮਾਰਟਮ, ਉਹਦੇ 'ਚ ਸੋਲਾਂ ਮੇਜਰ ਇੰਜਰੀਜ਼ ਨੇ, ਸਿਰ ਤੋਂ ਲੈ ਕੇ ਪੈਰ ਤੱਕ ਕੋਈ ਇਦਾਂ ਦਾ ਅੰਗ ਨਹੀਂ ਜਿੱਥੇ ਸੱਟ ਨਾ ਲੱਗੀ ਹੋਵੇ। ਇੰਨੀ ਬੁਰੀ ਤਰ੍ਹਾਂ ਸੱਟਾਂ ਲੱਗੀਆਂ ਵੀ ਹੈ ਕਿ ਉਹ ਐਕਸੀਡੈਂਟਲ ਮੌਤ ਨਹੀਂ ਲੱਗਦੀ। ਐਕਸੀਡੈਂਟਲ ਉਹ ਤੁਸੀਂ ਕਾਫੀ ਪੋਸਟਮਾਰਟਮ ਦੇ ਐਕਸਪਰਟਸ ਨੇ, ਉਹਨਾਂ ਨੂੰ ਵੀ ਕਹਿੰਦੇ ਸੁਣਿਆ ਹੋਣਾ ਕਿ ਜਿਹੜੀ ਐਕਸੀਡੈਂਟ ਦਿਖਾਇਆ ਜਾ ਰਿਹਾ, ਕਾਰ ਦਾ ਬੋਨਟ, ਬੰਪਰ ਸਭ ਐਜ਼ it is ਹੈ, ਕੱਲਾ ਸ਼ੀਸ਼ੇ 'ਚ ਇੰਨਾ ਕੁ ਮੋਰਾ ਹੈ ਤੇ ਸਾਨੂੰ ਜੋ ਡੈੱਡ ਬੋਡੀ ਦੇਤੀ ਗਈ ਹੈ। ਸਾਢੇ ਪੰਜ ਤੇ ਮੇਰੀ ਗੱਲ ਹੋਈ ਹੈ, ਸਾਢੇ ਸੱਤ ਵਜੇ ਡੈਥ ਹੋ ਗਈ। ਦੋ ਘੰਟੇ 'ਚ ਇਹਨਾਂ ਨੇ ਸਾਰਾ ਖੇਲ ਖਤਮ ਕਰਤਾ।
ਵੈਸੇ ਬਠਿੰਡਾ ਪੁਲਿਸ ਤਾਂ ਬੜੀ ਪਿਛਲੇ ਕੁਝ ਦਿਨਾਂ ਤੋਂ, ਜਦੋਂ ਤੋਂ ਐਸਐਸਪੀ ਬਦਲੇ ਨੇ, ਬੜੀ ਤੇਜ਼ ਤਰ੍ਹਾਂ ਬਠਿੰਡਾ ਪੁਲਿਸ ਉਦੋਂ ਤੋਂ ਲੱਗ ਰਹੀ ਆ, ਚਾਹੇ ਉਹ ਨਸ਼ੇ ਵਾਲਿਆਂ ਦੇ ਮਸਲੇ ਦੇ ਵਿੱਚ ਹੋਵੇ, ਚਾਹੇ ਪਿਛਲੇ ਦਿਨ ਇੱਕ ਕੁੜੀ ਦਾ ਕਤਲ ਹੋਇਆ ਉਸ ਮਸਲੇ ਦੇ ਵਿੱਚ ਉਹਨਾਂ ਨੇ ਦੋਸ਼ੀ ਫੜੇ ਨੇ। ਪਰ ਤੁਹਾਡੇ ਵਾਲੇ ਮਸਲੇ 'ਚ ਕੀ ਬਠਿੰਡਾ ਪੁਲਿਸ ਨੂੰ ਹੋ ਕੀ ਗਿਆ? ਐਸਐਸਪੀ ਜਵਾਬ ਕੀ ਦਿੰਦੇ ਆ?
ਦੇਖੋ ਜੀ, ਬਹੁਤ ਕਲੀਅਰ ਹੈ, ਜੋ ਜਿਸ ਕੇਸ ਦੀ ਗੱਲ ਕਰ ਰਹੇ ਹੋ, ਲੇਡੀ ਦੀ ਡੈਥ ਹੋਈ ਹੈ, ਕਮਲ ਕੌਰ ਭਾਬੀ, ਰਾਈਟ, ਉਹੀ ਹੈ। ਉਹਨਾਂ ਨੂੰ ਦੋ ਦਿਨਾਂ 'ਚ ਉਹਨਾਂ ਦੇ ਜਿਹੜੇ ਸੀਗੇ ਕਲਪਰੇਟ ਸੀ, ਕਤਲ ਸੀਗੇ ਬੰਦੇ, ਉਹਨਾਂ ਨੂੰ ਫੜ ਲਿਆ ਕਿਉਂਕਿ ਉਹ ਆਮ ਇਨਸਾਨ ਸੀ। ਜੋ ਸਾਡਾ ਕਸਟੋਡੀਅਲ ਮਰਡਰ ਕੇਸ ਹੈ, ਇਹਦੇ 'ਚ ਪੁਲਿਸ ਖੁਦ ਹੀ ਇਨਵੋਲਵਡ ਹੈ, ਤਾਂ ਬਹੁਤ ਹੀ ਐਵੀਡੈਂਟ ਹੈ ਕਿ ਪੁਲਿਸ ਹੀ ਪੁਲਿਸ ਨੂੰ ਬਚਾ ਰਹੀ ਹੈ। ਇਹ ਹਰ ਤਰ੍ਹਾਂ ਦੀ ਕੋਸ਼ਿਸ਼ ਕਰ ਰਹੀ ਹੈ ਜੋ ਆਪਦੇ ਆਪ ਨੂੰ ਨਿਆਂ ਪ੍ਰਣਾਲੀ ਕਹਿੰਦੇ ਆ, ਬਟ ਸਾਨੂੰ ਨਿਆਂ ਹੁਣ ਤੱਕ ਨਹੀਂ ਮਿਲਿਆ, ਤਾਂ ਹੀ ਅਸੀਂ ਸੜਕਾਂ ਤੇ ਤੁਰੇ ਫਿਰਦੇ ਹਾਂ।
ਜੀ, ਜਿਵੇਂ ਤੁਸੀਂ ਇਸ ਕੇਸ ਨੂੰ ਰਿਲੇਟ ਕਰਦੇ ਹੋ ਕਿ ਪੁਲਿਸ ਇਨਵੋਲਵ ਆ, ਪੁਲਿਸ ਦਾ ਕਤਲ ਆ, ਪੁਲਿਸ ਦੁਆਰਾ ਕੀਤਾ ਵਾ ਜਿਵੇਂ ਤੁਸੀਂ ਕਹਿੰਦੇ ਹੋ, ਫਿਰ ਇਹਦੇ ਸਾਨੂੰ ਬਹੁਤ ਪਿੱਛੇ ਜਾਣਾ ਪੈਂਦਾ, ਚੁਰਾਸੀ ਤੋਂ ਬਾਅਦ ਦੀਆਂ ਘਟਨਾਵਾਂ ਚਾਹੇ ਨੱਬੇ ਦੇ ਦੌਰ ਦੀਆਂ ਹੋਣ, ਫਿਰ ਉਦੋਂ ਤੱਕ ਵਾਲੇ ਤਾਂ ਹਾਲੇ ਤੱਕ ਇਨਸਾਫ ਲਈ ਭਟਕ ਰਹੇ ਨੇ। ਕਿਤੇ ਇਹ ਉਸ ਤਰੀਕੇ ਇਨਸਾਫ ਤਾਂ ਨਹੀਂ ਅਧੂਰਾ ਰਹਿ ਜਾਊਗਾ?
ਇਹ ਤਾਂ ਮੇਰਾ ਵੀ ਕੁਐਸਚਨ ਮਾਰਕ ਹੈ, ਕਿਉਂ ਸਾਰੀ ਪੰਜਾਬ ਸਰਕਾਰ ਸੁੱਤੀ ਪਈ ਹੈ? ਅਸੀਂ ਇੰਨੀ ਉਮੀਦਾਂ ਨਾਲ ਸੀਐਮ ਸਾਨੂੰ ਵੋਟ ਪਾਇਆ, ਆਮ ਆਦਮੀ ਪਾਰਟੀ ਨੂੰ ਜਿਤਾਇਆ, ਆਮ ਆਦਮੀ ਕਿਉਂਕਿ ਆਮ ਆਦਮੀ ਨੇ ਵੋਟ ਪਾਈ ਹੈ। ਆਮ ਆਦਮੀ ਸਾਨੂੰ ਐਂ ਸੀ ਕਿ ਚਲੋ ਪੰਜਾਬ ਦਾ ਕੋਈ ਸੁਧਾਰ ਹੋਊਗਾ, ਪਰ ਉਹ ਸਾਰੀਆਂ ਜੋ ਵਾਅਦੇ ਸੀ, ਜੋ ਵੀ ਟਰਸਟ ਸੀ, ਸਾਡਾ ਸਾਰਾ ਟੁੱਟਦਾ ਹੋਇਆ ਨਜ਼ਰ ਆ ਰਿਹਾ। ਇਨਸਾਫ ਵਾਸਤੇ ਸਾਨੂੰ ਥੱਲੇ ਆਉਣਾ ਪੈ ਰਿਹਾ। ਦੇਖੋ, ਮੈਂ ਬਠਿੰਡੇ ਤੋਂ ਪੰਜ ਇੱਥੇ ਆਈ ਹਾਂ ਲੁਧਿਆਣੇ, ਮੇਰਾ ਬੱਚਾ ਇੰਨਾ ਛੋਟਾ, ਉਹ ਵੀ ਗਰਮੀ 'ਚ ਆਇਆ ਇੰਨੀ। ਦੇਖੋ ਸਾਡੀ ਕੀ ਹਾਲਤ ਹੋ ਗਈ ਹੈ, ਇੱਕ ਵਿਧਵਾ ਜੋ ਸੜਕਾਂ ਤੇ ਉਤਰਨਾ ਪੈ ਰਿਹਾ। ਮੈਂ ਤਾਂ ਪੂਰਾ ਰੋ ਕੇ ਵੀ ਨਹੀਂ ਦੇਖਿਆ। ਮੈਂ ਸਿਰਫ ਇਹ ਕਹਿੰਦੀ ਕਿ ਇਨਸਾਫ ਤਾਂ ਦਿਓ ਮੈਨੂੰ, ਜੋ ਜਿਨ੍ਹਾਂ ਨੇ ਗਲਤੀ ਕੀਤੀ ਹੈ। ਮੈਂ ਨਹੀਂ ਕਹਿੰਦੀ ਸਾਰੀ ਪੰਜਾਬ ਪੁਲਿਸ ਮਾੜੀ ਹੈ, ਬਟ ਜਿਨ੍ਹਾਂ ਨੇ ਕਤਲ ਕੀਤਾ ਉਹ ਤਾਂ ਮਾੜੇ ਆ ਨਾ ਲੋਕ, ਉਹਨਾਂ ਨੂੰ ਤਾਂ ਪਕੜੋ ਕਮ ਸੇ ਕਮ।
ਤੁਸੀਂ ਸੁਣਿਆ ਇਹ ਗੱਲ ਕਿ ਨੈਂਸੀ ਆਖ ਰਹੇ ਨੇ ਕਿ ਮੈਂ ਤਾਂ ਪੂਰਾ ਰੋ ਕੇ ਵੀ ਨਹੀਂ ਦੇਖਿਆ, ਭਾਵ ਉਹਨਾਂ ਨੂੰ ਜੋ ਅਫਸੋਸ ਕਰਨ ਦਾ ਵੇਲਾ ਸੀ ਉਸ ਵੇਲੇ ਉਹ ਰੁਲਦੇ ਫਿਰਦੇ ਨੇ, ਕਦੇ ਚੰਡੀਗੜ੍ਹ ਜਾਂਦੇ ਨੇ ਪ੍ਰੈਸ ਕਲੱਬ, ਕਦੇ ਲੁਧਿਆਣੇ ਸੜਕਾਂ ਤੇ ਆਉਂਦੇ ਨੇ ਕਿ ਸ਼ਾਇਦ ਇਹ ਸਰਕਾਰ ਬੋਲੀ ਸਰਕਾਰ ਸੁਣ ਲੇ। ਇਹ ਜਿਹੜੇ ਕਹਿੰਦੇ ਸੀ ਕਿ ਅਸੀਂ ਚੁੱਲ੍ਹਿਆਂ ਦੇ ਅੱਗ ਚੁੱਲ੍ਹਿਆਂ 'ਚ ਅੱਗ ਮਚਾਉਣਾ, ਚੁੱਲ੍ਹਿਆਂ 'ਚ ਅੱਗ ਪਾਉਣਾ ਆ, ਤਾਂ ਘੱਟੋ ਘੱਟ ਉਹਨਾਂ ਨੂੰ ਇਹ ਤਾਂ ਦਿਖ ਜਾਣਾ ਚਾਹੀਦਾ ਕਿ ਇੱਕ ਚੁੱਲ੍ਹਾ ਤਾਂ ਸਿੱਧੇ ਤੌਰ ਤੇ ਤੁਹਾਡੇ ਤੇ ਇਲਜ਼ਾਮ ਲੱਗ ਗਿਆ ਕਿ ਤੁਹਾਡੀ ਪੁਲਿਸ ਨੇ ਚੁੱਲ੍ਹਾ ਵਧਾਤਾ। ਨੈਂਸੀ, ਇਹ ਕਹਿ ਰਹੇ ਸੀ, ਕਹਿੰਦੇ ਸੀਗੇ ਇਹ, ਤੁਸੀਂ ਵੀ ਸੁਣ, ਸਭ ਸਭ ਨਹੀਂ ਸੁਣਿਆ, ਇਹ ਕਹਿੰਦੇ ਸੀ ਅਸੀਂ ਚੁੱਲ੍ਹੇ ਮਚਾਉਣ ਆਏ, ਗਰੀਬਾਂ ਦੇ ਚੁੱਲ੍ਹਿਆਂ 'ਚ ਅੱਗ ਪਾਉਣ ਆਏ ਆ, ਪਰ ਇੱਥੇ ਚੁੱਲ੍ਹੇ ਬੁਝਾਉਣ ਲੱਗ ਗਏ।
ਬਿਲਕੁਲ ਤੁਸੀਂ ਸਹੀ ਕਿਹਾ। ਸਾਡਾ ਤਾਂ ਦੇਖੋ ਤਿੰਨ ਪਰਿਵਾਰਾਂ ਦੇ ਇੱਕੋ ਇਨਸਾਨ ਸੀ ਜੋ ਸਾਰਿਆਂ ਦਾ ਭਰਨ ਪੋਸ਼ਣ ਕਰਦੇ ਸੀ। ਮੇਰਾ ਇੱਕ ਛੋਟਾ ਜਿਹਾ ਬੱਚਾ ਹੈ, ਸਾਡੀ ਤਾਂ ਲਾਈਫ ਸਾਰੀ ਰੁੱਲ ਗਈ ਨਾ ਜੀ। ਦੇਖੋ ਚੁੱਲ੍ਹਾ ਤਾਂ ਸਾਡਾ ਮੱਚ ਹੀ ਗਿਆ, ਸਾਡੇ ਘਰ ਦਾ ਦੀਪ ਤਾਂ ਚਲਾ ਗਿਆ ਨਾ, ਉਹ ਤਾਂ ਵਾਪਸ ਨਹੀਂ ਆ ਸਕਦਾ। ਕਮ ਸੇ ਕਮ ਅਸੀਂ ਇਨਸਾਫ ਤਾਂ ਮੰਗੀਏ। ਕਿ ਮੈਨੂੰ ਇਨਸਾਫ ਮੰਗਣ ਦਾ ਵੀ ਹੱਕ ਨਹੀਂ? ਇੱਕ ਪਤਨੀ ਖੜੀ ਹੈ, ਇੱਕ ਬੇਟੀ ਖੜੀ ਹੈ, ਇੱਕ ਮਾਂ ਖੜੀ ਹੈ, ਤੁਸੀਂ ਮੇਰੀ ਪੁਕਾਰ ਤਾਂ ਸੁਣੋ। ਮੈਂ ਤਾਂ ਰਿਕੁਐਸਟ ਹੀ ਕਰ ਰਹੀ ਹਾਂ, ਮੈਂ ਕਿਹੜਾ ਤੁਹਾਡੇ ਤੇ ਡੰਡੇ ਮਾਰ ਰਹੀ ਹਾਂ। ਮੈਂ ਪਿਆਰ ਨਾਲ, ਸ਼ਾਂਤੀ ਨਾਲ, ਅੰਦੋਲਨ ਵੀ ਤਾਂ ਸ਼ਾਂਤੀਮਈ ਹੀ ਹੈ। ਅਸੀਂ ਇੱਕ ਇਨਸਾਫ ਵੀ ਨਹੀਂ ਮੰਗ ਸਕਦੇ ਆਮ ਆਦਮੀ? ਜਿਸ ਟਾਈਮ ਵੋਟ ਪਾਈ ਹੈ ਉਦੋਂ ਤੁਸੀਂ ਕਹਿੰਦੇ ਸੀ ਅਸੀਂ ਸਭ ਕੁਝ ਪੂਰਾ ਕਰਾਂਗੇ, ਆਮ ਆਦਮੀ ਨੂੰ ਰੁਲਣਾ ਨਹੀਂ ਪਊਗਾ, ਇਸ ਘਰ ਦੀ ਕੋਈ ਵੀ ਬੇਟੀ ਰੋਊਗੀ ਨਹੀਂ। ਮੈਂ ਤਾਂ ਰੋ ਰਹੀ ਹਾਂ ਜੀ ਅੱਜ ਵੀ। ਮੇਰੇ ਤਾਂ ਅੱਜ ਤੁਸੀਂ ਮੇਰੇ ਤੁਹਾਨੂੰ ਮੇਰੇ ਆਂਸੂ ਨਹੀਂ ਦਿਖਦੇ? ਤੁਹਾਨੂੰ ਮੇਰੇ ਬੱਚੇ ਦੀ ਪੁਕਾਰ ਨਹੀਂ ਨਜ਼ਰ ਆਉਂਦੀ ਕਿ ਇਹਨਾਂ ਨੂੰ ਇਨਸਾਫ ਦੀ ਲੋੜ ਹੈ, ਇਨਸਾਫ ਦਈਏ? ਤੇਈ ਦਿਨ ਹੋ ਗਏ ਸਾਨੂੰ ਰੁਲਦੇ ਨੂੰ, ਕੋਈ ਪੁਕਾਰ ਨਹੀਂ, ਕੋਈ ਤੁਸੀਂ ਮੈਂ ਅਰਜ਼ੀਆਂ ਪਾ ਲੀਆਂ, ਅਪੀਲਾਂ ਕਰ ਲੀਆਂ, ਹੱਥ ਜੋੜ ਲਏ, ਧਰਨੇ ਲਾ ਲਏ, ਸਭ ਕੁਝ ਕਰ ਲਿਆ, ਪਰ ਕੋਈ ਸੁਣਵਾਈ ਨਹੀਂ। ਇਹ ਸਭ ਕੁਝ ਨਜ਼ਰਅੰਦਾਜ਼ ਕਰ ਰਹੇ ਹੈ।
ਚਲੋ ਨੈਂਸੀ, ਆਪਾਂ ਉਮੀਦ ਕਰਦੇ ਹਾਂ ਸਰਕਾਰ ਤੋਂ, ਇਸ ਲਈ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਤਾਂ ਇਸ ਤੋਂ ਬਾਅਦ ਕੀ ਗੱਲ ਕਰੀਏ? ਕੋਈ ਗੱਲ ਕਰਨੀ ਵੀ ਹੁਣ ਇਹਨਾਂ ਦੇ ਨਾਲ ਮੈਨੂੰ ਲੱਗਦਾ ਕੋਈ ਬਚਦੀ ਨਹੀਂ, ਕਿਉਂਕਿ ਸਾਰਾ ਕੁਝ ਇਹ ਲਗਾਤਾਰ ਤੇਈ ਦਿਨਾਂ ਤੋਂ ਬੋਲ ਰਹੇ ਨੇ। ਤਾਂ ਸਭ ਤੋਂ ਵੱਡੀ ਦੁੱਖ ਦੀ ਗੱਲ ਆ, ਕਹਿੰਦੇ ਹਾਲੇ ਤੱਕ ਸਾਡਾ ਅਫਸੋਸ ਵੀ ਰੋਲ ਦਿੱਤਾ ਸਰਕਾਰ ਨੇ। ਤਾਂ ਬਿਲਕੁਲ ਸਰਕਾਰ ਨਹੀਂ, ਮੈਂ ਕਹੂੰਗਾ ਕਿ ਸਰਕਾਰ ਜੇ ਇਹਨਾਂ ਦੀ ਗੱਲ ਸੁਣੇ, ਇੰਨਾ ਕੁ ਤਾਂ ਇਹਨਾਂ ਨੂੰ ਭਰੋਸੇ ਦੇ ਵਿੱਚ ਲਿਆ ਜਾਵੇ ਕਿ ਤੁਹਾਨੂੰ ਇਨਸਾਫ ਮਿਲੇਗਾ। ਪਰ ਇਹ ਲਗਾਤਾਰ ਪਰਿਵਾਰ ਤੇਈ ਦਿਨ ਤੋਂ ਸੜਕਾਂ ਤੇ ਆ, ਪਰ ਇਹਨਾਂ ਦੀ ਕੋਈ ਸੁਣ ਵੀ ਨਹੀਂ ਰਿਹਾ। ਉਹ ਮੁੱਖ ਮੰਤਰੀ ਜਿਹੜੇ ਆਮ ਘਰ ਦਾ ਮੁੰਡਾ ਸੀ, ਉਹ ਮੁੱਖ ਮੰਤਰੀ, ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਚੁੱਲ੍ਹੇ ਮਚਾਉਣ ਆਇਆ, ਮੁੱਖ ਮੰਤਰੀ ਸਾਹਿਬ ਚੁੱਲ੍ਹੇ ਬੁਝ ਰਹੇ ਨੇ, ਲਗਾਤਾਰ ਐਨਕਾਊਂਟਰ ਹੋ ਰਹੇ ਨੇ, ਸੱਚੇ ਨੇ ਝੂਠੇ ਨੇ, ਘੱਟੋ ਘੱਟ ਇਹਨਾਂ ਦੀ ਪੜਤਾਲ ਤਾਂ ਕਰਾ ਲਓ। ਪਰਿਵਾਰ ਵੀ ਇਹੀ ਕਹਿ ਰਿਹਾ।